Preet Punjabi Indian cooking 'ਚ ਆਪ ਸਭ ਦਾ ਬਹੁਤ ਬਹੁਤ ਸਵਾਗਤ। ਅੱਜ ਆਪਾਂ Healthy Drink ਬਣਾਉਣ ਜਾ ਰਹੇ ਹਾਂ। ਇਹਦੇ 'ਚ ਬਹੁਤ ਸਿੰਪਲ ਹੈ ਇੰਗਰੀਡੀਐਂਟਸ, ਕੋਈ ਜ਼ਿਆਦਾ ਮੁਸ਼ਕਿਲ ਨਹੀਂ ਹੈ। ਬੀਟਰੂਟ, ਕੁਕੰਬਰ, ਕੈਰਟ, ਐਪਲ, ਪੁਦੀਨਾ ਔਰ ਲੈਮਨ। ਲੈਮਨ ਨੂੰ ਨਾ ਉੱਪਰੋਂ ਛਿਲਣਾ, ਕੱਟਣਾ ਨਹੀਂ ਹੈ, ਸਿਰਫ ਇਹਨੂੰ ਉੱਪਰੋਂ ਛਿਲਣਾ। ਤੇ ਜਿੰਜਰ, ਇਹ ਸਾਰੀਆਂ ਚੀਜ਼ਾਂ ਨੂੰ ਰਫਲੀ ਕੱਟਣਾ ਨਾ, ਬਹੁਤ ਬਰੀਕ ਨਹੀਂ ਕੱਟਣਾ, ਬਹੁਤ ਡਿਜ਼ਾਈਨ 'ਚ ਨਹੀਂ ਕੱਟਣ ਦੀ ਲੋੜ, ਇਹਨੂੰ ਰਫਲੀ ਕੱਟਣਾ ਔਰ ਸਾਰਿਆਂ ਨੂੰ ਇਕੱਠਿਆਂ ਨੂੰ ਮਿਕਸ ਅਪ ਉਹਦੇ 'ਚ ਮਿਕਸੀ 'ਚ ਕਰ ਦੇਣਾ ਹੈ। ਇਹ ਔਰ ਇਹਦੇ 'ਚ ਇੱਕ ਗਲਾਸ ਪਾਣੀ ਪਾਉਣਾ, ਇੱਕ ਗਲਾਸ ਪਾਣੀ ਪਾਉਣਾ ਅਤੇ ਇਹ ਬਾਕੀ ਸਾਰਿਆਂ ਨੂੰ ਆਪਾਂ ਇਕੱਠੇ ਰਫਲੀ ਕੱਟ ਕੇ ਗ੍ਰਾਈਂਡ ਕਰ ਦੇਣਾ। ਬੀਟਰੂਟ ਗ੍ਰਾਈਂਡ ਕਰਕੇ, ਉਹ ਸਾਰਾ ਕੁਝ ਗ੍ਰਾਈਂਡ ਕਰਕੇ ਇਹ ਬਣ ਗਿਆ। ਇਹਨੂੰ ਆਪਾਂ ਸਟ੍ਰੇਨਰ ਨਾਲ ਸਟ੍ਰੇਨ ਕਰ ਲੈਣਾ ਤਾਂ ਜੋ ਛਾਨਣੀ ਨਾਲ ਛਾਣ ਕੇ ਇਹਦੇ ਚੋਂ ਰਸ ਨਿਕਲਣਾ। ਇਹ ਦੇਖੋ, ਇਹਦਾ ਥੋੜ੍ਹਾ ਬਹੁਤਾ ਕੱਢ ਵੀ ਲਿਆ ਮੈਂ, ਥੋੜ੍ਹਾ ਬਹੁਤਾ ਕੱਢ ਲਿਆ, ਬਾਕੀ ਹੋਰ ਕੱਢਣਾ। ਇਹ ਦੇਖੋ, ਕੱਢਦੇ ਰਵਾਂਗੇ। ਕਿਸ ਤਰ੍ਹਾਂ ਇਹਨੂੰ ਕੱਢਣਾ, ਇਹਨੂੰ ਸਟ੍ਰੇਨ ਕਰਨਾ ਜਸਟ। ਡਾਕਟਰ ਜਿਹੜੇ ਆਯੁਰਵੈਦਿਕ ਡਾਕਟਰ ਹੈ ਨਾ, ਉਹ ਕਹਿੰਦੇ ਕਿ ਇਹ ਪੀਓ ਤੇ ਤਿੰਨ ਦਿਨ ਇਹਨੂੰ ਪੀਣ ਨਾਲ ਤੁਹਾਡਾ ਲੀਵਰ ਐਨ ਸਾਫ਼ ਹੋ ਜਾਏਗਾ। ਜਿਵੇਂ ਆਪਣਾ ਘਰ 'ਚ ਆਪਣਾ ਬਰਤਨ ਕਰਦੇ ਹਾਂ, ਕੱਪੜੇ ਕਰਦੇ ਹਾਂ, ਘਰ ਦੀ ਸਫਾਈ ਕਰਦੇ ਹਾਂ, ਇੱਦਾਂ ਹੀ ਸਾਨੂੰ ਆਪਣੇ ਲੀਵਰ ਦੀ ਵੀ ਸਫਾਈ ਕਰਨੀ ਜ਼ਰੂਰੀ ਹੈ। ਤਿੰਨ ਦਿਨ ਕੀਤਾ, ਫਿਰ ਗੈਪ ਕਰ ਲਿਆ, ਫਿਰ ਤਿੰਨ ਦਿਨ ਕੀਤਾ, ਫਿਰ ਥੋੜ੍ਹੇ ਦਿਨ ਗੈਪ ਪਾ ਲਿਆ। ਮਤਲਬ ਤੁਸੀਂ ਇਹਨੂੰ ਮਹੀਨੇ 'ਚ ਚਾਰ ਪੰਜ ਵਾਰੀ ਕਰਨਾ, ਹਰ ਤਿੰਨ ਦਿਨ ਕਰਨਾ ਬਸ। ਇਹਦਾ ਕੋਈ ਇਹ ਨਹੀਂ ਕਿ ਸਵੇਰੇ ਸਵੇਰੇ ਕਰੋ, ਦੁਪਹਿਰੇ ਕਰੋ, ਰਾਤੀ ਕਰੋ। ਕੋਸ਼ਿਸ਼ ਕਰਨਾ ਉਹ ਮਾਰਨਿੰਗ ਟਾਈਮ ਕਰੋ, ਬਿਫੋਰ ਬ੍ਰੇਕਫਾਸਟ। ਬ੍ਰੇਕਫਾਸਟ ਤੋਂ ਪਹਿਲਾਂ ਕਰੋ ਤਾਂ ਜ਼ਿਆਦਾ ਇਹਦੇ ਗੁਣ ਮਿਲਣਗੇ, ਹੈ ਨਾ। ਅਤੇ ਇਹ ਹੈ ਕਿ ਆਯੁਰਵੈਦਿਕ ਡਾਕਟਰਸ ਦੇ ਕਹਿੰਦੇ ਕਿ ਪੀਣਾ ਚਾਹੀਦਾ। ਔਰ ਇਹ ਬੀਟਰੂਟ ਵੇਸਟ ਨਹੀਂ ਹੋਏਗਾ। ਇਹ ਸਾਰੇ ਮਸਾਲੇ ਜਿਹੜੇ ਇਹਦੇ ਵਿੱਚ ਹੈ ਨਾ, ਬੀਟਰੂਟ ਹੈ, ਕੁਕੰਬਰ ਹੈ, ਲੈਮਨ ਹੈ, ਜਿੰਜਰ ਹੈ, ਐਪਲ ਹੈ, ਇਹਦੇ ਆਪਾਂ ਸਵੀਟ ਡਿਸ਼ ਵੀ ਬਹੁਤ ਬਣ ਅੱਛੀ ਬਣਦੀ ਹੈ ਅਤੇ ਔਰ ਇਹਦੀ ਪੂੜੀ ਬਣ ਜਾਂਦੀ ਹੈ, ਇਹਦੀ ਪਰੌਂਠੀ ਬਣ ਜਾਂਦੀ ਹੈ। ਇਹਦੇ ਵਿੱਚ ਥੋੜ੍ਹਾ ਜਿਹਾ ਕਣਕ ਦਾ ਆਟਾ ਪਾਇਆ ਅਤੇ ਤੁਸੀਂ ਇਹਦੀ ਪਰੌਂਠੀਆਂ ਬਣਾ ਲਓ, ਇਹਦੀ ਪੂੜੀ ਬਣਾ ਲਓ। ਸਾਰਿਆਂ ਨੂੰ ਆਪਾਂ ਸਟੇਨ ਕਰਕੇ ਇਹਦੇ 'ਚ ਅੱਧਾ ਚਮਚ ਆਪਾਂ ਸੇਂਧਾ ਨਮਕ ਮਿਕਸ ਕਰ ਲੈਣਾ ਹੈ। ਤੇ ਤੁਸੀਂ ਉਹਨੂੰ ਛਾਣ ਲਿਆ ਹੈ ਨਾ, ਸਾਰਾ ਕੁਝ ਕਰਕੇ ਉਸ ਤੋਂ ਬਾਅਦ ਇਹਨਾਂ ਜੂਸ ਬਣ ਗਿਆ। ਕਾਲਾ ਨਮਕ ਪਾ ਲੈਣਾ ਜਾਂ ਸੇਂਧਾ ਨਮਕ ਪਾ ਲੈਣਾ, ਡਿਪੈਂਡਸ ਔਨ you. ਔਰ ਇਹ ਦੇਖੋ, ਇਹ ਜੂਸ ਬਣ ਗਿਆ, ਇਹ ਪੀਓ। ਇਹ ਸਿਰਫ ਤਿੰਨ ਦਿਨ ਪੀਣਾ, ਯਾਦ ਰੱਖਣਾ। ਇਹ ਬੱਚਿਆਂ ਨੂੰ ਵੀ ਦੇ ਸਕਦੇ ਹੋ, ਜਵਾਨਾਂ ਨੂੰ ਵੀ ਦੇ ਸਕਦੇ ਹੋ, ਬਜ਼ੁਰਗਾਂ ਨੂੰ ਵੀ ਦੇ ਸਕਦੇ ਹੋ, ਕੋਈ ਵੀ ਪੀ ਸਕਦਾ। Healthy Drink ਹੈ, ਕੋਈ ਵੀ ਪੀ ਸਕਦਾ।